ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ Mehak Punjab Di ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ ਜੀ। ਤੁਸੀਂ ਵੀ ਸਾਰੇ ਆਪਾਂ ਰਲ ਮਿਲ ਕੇ ਸਾਰੇ ਉਹਨਾਂ ਦੇ ਚਰਨਾਂ 'ਚ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰੀਏ ਤੇ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਬੈਠ ਕੇ ਘਰਾਂ ਵਿੱਚ ਆਪਾਂ ਉਹਨਾਂ ਦੇ ਨਾਂ 'ਤੇ ਪਾਠ ਕਰੀਏ ਤੇ ਮੂਲ ਮੰਤਰ ਕਰੀਏ ਜਾਂ ਆਪਣਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀਏ। ਜ਼ਰੂਰ ਅੱਧਾ ਘੰਟਾ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਹੋ ਸਕੇ ਆਪਣੇ ਘਰਾਂ ਵਿੱਚ ਬੈਠ ਕੇ ਉਹਨਾਂ ਦੇ ਨਾਂ 'ਤੇ ਪਾਠ ਕਰੋ ਜੀ ਤੇ ਵਾਹਿਗੁਰੂ ਆਪਣੀ ਹਾਜ਼ਰੀ ਹਾਜ਼ਰੀ ਵੀ ਆਪਣੇ ਚਰਨਾਂ 'ਚ ਲਾਵੇ। ਤੇ ਅੱਜ ਆਪਾਂ ਕਰਾਂਗੇ ਜੀ ਬਾਈਵੀਂ ਤੇ ਤੇਈਵੀਂ ਪਉੜੀ ਦੇ ਅਰਥ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਬਾਈਵੀਂ ਪਉੜੀ ਦੇ ਅਰਥ। ਪਤਾਲਾ ਪਤਾਲ ਲੱਖ ਆਕਾਸ਼ਾ ਆਕਾਸ਼। ਰੱਬ ਦੀ ਰਚਨਾ ਵਿੱਚ ਪਤਾਲਾਂ ਦੇ ਹੇਠ ਹੋਰ ਲੱਖਾਂ ਹੀ ਪਤਾਲ ਹਨ ਅਤੇ ਆਕਾਸ਼ਾਂ ਤੋਂ ਅੱਗੇ ਜਾਂ ਉੱਪਰ ਲੱਖਾਂ ਹੀ ਆਕਾਸ਼ ਹਨ। ਓੜ ਓੜ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਉਹਨਾਂ ਦੇ ਅੰਤ ਲੱਭਣ ਦੇ ਯਤਨ ਕਰਕੇ ਵੇਦ ਇੱਕੋ ਗੱਲ ਆਖਦੇ ਹਨ ਕਿ ਅਸੀਂ ਭਾਲ ਭਾਲ ਕੇ ਥੱਕ ਗਏ ਹਾਂ, ਪਰ ਸਾਨੂੰ ਰਚਨਾ ਦਾ ਅੰਤ ਨਹੀਂ ਲੱਭਾ। ਸਹਣ ਅਠਹਿਣ ਕਹਿਣ ਕਵੇਤਾ ਅਸੂਲ ਇੱਕ ਧਾਤ ਅਸੂਲ ਇੱਕ ਧਾਤ। ਮੁਸਲਮਾਨਾਂ ਦੇ ਈਸਾਈਆਂ ਦੀਆਂ ਚਾਰੇ ਕਿਤਾਬਾਂ ਆਖਦੀਆਂ ਹਨ ਕਿ ਸ੍ਰਿਸ਼ਟੀ ਦੇ ਕੁੱਲ ਅਠਾਰਾਂ ਹਜ਼ਾਰ ਆਲਮ ਜਾਂ ਜਹਾਨ ਹਨ, ਉਹਨਾਂ ਦਾ ਮੁੱਢ ਇੱਕ ਵਾਹਿਗੁਰੂ ਹੈ। ਲੇਖਾ ਹੋਏ ਨਾ ਲਿਖੀਏ ਲੇਖੇ ਹੋਏ ਵਸਾਣ। ਵਾਹਿਗੁਰੂ ਦੀ ਰਚਨਾ ਦਾ ਜੇ ਕੋਈ ਲੇਖਾ ਹੋ ਸਕਦਾ ਹੋਵੇ ਤਾਂ ਹੀ ਇਹ ਲੇਖਾ ਲਿਖੀਦਾ ਲਿਖੀਏ ਨਾ, ਇਹ ਲੇਖਾ ਤਾਂ ਹੋ ਹੀ ਨਹੀਂ ਸਕ ਨਹੀਂ ਹੋ ਸਕਦਾ। ਲੇਖਾ ਕਰਦਿਆਂ ਕਰਦੇ ਲੇਖੇ ਦਾ ਸਿਲਸਿਲਾ ਹੀ ਮੁੱਕ ਜਾਂਦਾ ਹੈ। ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਹੇ ਨਾਨਕ, ਜਿਸ ਵਾਹਿਗੁਰੂ ਨੂੰ ਸਭ ਥਾਂ ਵੱਡਾ ਆਖਿਆ ਜਾਂਦਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ। ਉਹ ਆਪ ਹੀ ਜਾਣਦਾ ਹੈ ਉਹ ਕਿੰਨਾ ਵੱਡਾ ਹੈ। ਤੇਈਵੀਂ ਪਉੜੀ ਦੇ ਅਰਥ। ਸਲਾਹੀ ਸਲਾਹ ਏਤੀ ਸੁਰਤ ਨ ਪਾਈਏ, ਨਦੀਏ ਅਤੇ ਵਾਹ ਪਵੰਦ ਸਮੰਦ ਨ ਜਾਣੀਏ। ਰੱਬ ਦੀ ਸ਼ਲਾਘਾ ਕਰਨ ਵਾਲੇ, ਰੱਬ ਨੂੰ ਸਲਾਹੁਣ ਵਾਲੇ ਉਹਨਾਂ ਨੂੰ ਇੰਨੀ ਸਮਝ ਨਹੀਂ ਪੈਂਦੀ ਕਿ ਉਸ ਦੀ ਵਡਿਆਈ ਕਿੰਨੀ ਕੁ ਹੈ। ਜਿਵੇਂ ਨਦੀਆਂ ਤੇ ਨਾਲੇ ਸਮੁੰਦਰ ਵਿੱਚ ਜਾ ਪੈਂਦੇ ਹਨ, ਉਸ ਨਾਲ ਮਿਲ ਕੇ ਅਭੇਦ ਹੋ ਜਾਂਦੇ ਹਨ, ਪਰ ਉਸ ਦੇ ਅੰਤ ਨੂੰ ਪੂਰੀ ਤਰ੍ਹਾਂ ਨਹੀਂ ਜਾਣ ਸਕਦੇ। ਇਸੇ ਤਰ੍ਹਾਂ ਹੀ ਰੱਬ ਨੂੰ ਸਲਾਹੁਣ ਵਾਲੇ ਉਸ ਨਾਲ ਅਭੇਦ ਹੋ ਜਾਂਦੇ ਹਨ, ਉਸ ਵਿੱਚ ਲੀਨ ਹੋ ਜਾਂਦੇ ਹਨ, ਪਰ ਉਸ ਦਾ ਭੇਦ ਨਹੀਂ ਪਾ ਸਕਦੇ। ਸਮੰਦ ਸ਼ਾਹ ਸੁਲਤਾਨ ਗਹਿਰੀ ਸੇਤੀ ਮਾਲ ਧਨ, ਕਿਹੜੀ ਤੁਲ ਨ ਹੋਵਨੀ ਜੇ ਤਿਸ ਮਨਹੁ ਨਾ ਵਿਸਾਰੀਏ। ਬਾਦਸ਼ਾਹ ਤੇ ਸਮੁੰਦਰਾਂ ਦੇ ਬਾਦਸ਼ਾਹ ਤੇ ਸੁਲਤਾਨ, ਜਿਨ੍ਹਾਂ ਦੇ ਖਜ਼ਾਨਿਆਂ ਵਿੱਚੋਂ ਧਨ ਪਦਾਰਥਾਂ ਦੇ ਪਹਾੜ ਜਿੱਡੇ ਢੇਰ ਹੋਣ, ਰੱਬ ਨੂੰ ਸਲਾਹੁਣ ਤੇ ਸਿਮਰਨ ਕਰਨ ਵਾਲਿਆਂ ਦੀਆਂ ਨਜ਼ਰਾਂ ਵਿੱਚ ਉਹ ਕੀੜੀ ਦੇ ਬਰਾਬਰ ਨਹੀਂ। ਹੇ ਵਾਹਿਗੁਰੂ, ਜਿਸ ਨੂੰ ਹੇ ਵਾਹਿਗੁਰੂ ਤੂੰ ਦਿਲੋਂ ਨਹੀਂ ਵਿਸਰਦਾ। ਚੌਵੀਵੀਂ ਪੌੜੀ ਦੇ ਅਰਥ। ਅੱਜ ਆਪਾਂ ਨੇ ਬਾਈਵੀਂ ਪੌੜੀ ਦੇ ਤੇ ਤੇਈਵੀਂ ਪੌੜੀ ਦੇ ਅਰਥ ਕੀਤੇ ਨੇ ਜੀ। ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਗਲਤੀ ਹੋ ਗਈ ਹੋਵੇ, ਮਾਫ ਕਰਦਿਆਂ ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਦਾ ਬਲ ਬਖਸ਼ਣ, ਆਪਣੇ ਚਰਨਾਂ 'ਚ ਲਾਉਣ, ਚੜ੍ਹਦੀ ਕਲਾ 'ਚ ਰੱਖਣ। ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਤੇ ਜੇ ਤੁਸੀਂ ਰੋਜ਼ ਆਪਣੇ ਦੋ ਦੋ ਅਸ਼ਟਪਦੀਆਂ ਦੇ ਵੀ ਆਪਣੇ ਤੁਸੀਂ ਵੀਡੀਓ ਦੇਖੋ, ਤਾਂ ਵੀ ਤੁਸੀਂ ਆਪਣਾ ਸਾਰੇ ਜਪੁਜੀ ਸਾਹਿਬ ਦੇ ਅਰਥ ਤੁਹਾਨੂੰ ਪਤਾ ਲੱਗ ਜੂਗਾ। ਜੇ ਆਪਾਂ ਪੰਜ ਪੰਜ ਮਿੰਟ ਕੱਢ ਕੇ ਵੀ ਆਪਾਂ ਦੋ ਦੋ ਅਸ਼ ਪੌੜੀਆਂ ਦੇ ਆਪਾਂ ਅਰਥ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਜੀ। ਜ਼ਰੂਰ ਦੇਖਿਆ ਕਰੋ ਤੇ ਸਭ ਦਾ ਭਲਾ ਹੋਊਗਾ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਗੇ, ਆਪਣੇ ਚਰਨਾਂ 'ਚ ਲਾਉਣਗੇ। ਤੇ ਵੀਡੀਓ ਨੂੰ ਸ਼ੇਅਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਅੱਗੇ ਤੋਂ ਅੱਗੇ ਵੀਰਾਂ ਨੂੰ, ਭੈਣਾਂ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ। ਵਾਹਿਗੁਰੂ ਲਿਖ ਕੇ ਆਪਣਾ ਕਮੈਂਟ 'ਚ ਵਾਹਿਗੁਰੂ ਲਿਖ ਕੇ ਆਪਣਾ ਹਾਜ਼ਰੀ ਜ਼ਰੂਰ ਲਵਾਇਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਵੀ ਜ਼ਰੂਰ ਦਬਾਇਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।